ਮੈਂ ਤਾਂ ਜਾਊਂਗਾ, ਮੈਂ ਤਾਂ ਜਾਊਂਗਾ, ਜ਼ਰੂਰ ਜਾਊਂਗਾ, ਭਾਵੇਂ ਕੋਈ ਛੁੱਟੀ ਦੇਵੇ ਜਾਂ ਨਾ ਦੇਵੇ। ਸਕੂਲ ਦੇ ਸਾਹਮਣੇ ਇੱਕ ਵੱਡਾ ਮੈਦਾਨ ਹੈ। ਕਈ ਮੁੰਡੇ ਖੜ੍ਹੇ ਨੇ। ਬਲਦੇਵ ਆਪਣੀ ਜੇਬ ਵਿੱਚ ਹੱਥ ਪਾਈ ਸਾਰੇ ਮੁੰਡਿਆਂ ਨੂੰ ਸਰਕਸ ਦੇਖਣ ਲਈ ਜਾਣ ਵਾਸਤੇ ਸਲਾਹ ਦੇ ਰਿਹਾ। ਗੱਲ ਇਹ ਸੀ ਕਿ ਸਕੂਲ ਦੇ ਕੋਲ ਇੱਕ ਮੈਦਾਨ ਵਿੱਚ ਸਰਕਸ ਪਾਰਟੀ ਆਈ ਸੀ। ਸਾਰੇ ਸ਼ਹਿਰ ਦੀਆਂ ਕੰਧਾਂ ਉੱਤੇ ਉਹਦੇ ਇਸ਼ਤਿਹਾਰ ਚਿਪਕਾ ਦਿੱਤੇ ਗਏ ਸਨ। ਇਸ਼ਤਿਹਾਰ ਵਿੱਚ ਤਰ੍ਹਾਂ ਤਰ੍ਹਾਂ ਦੇ ਜੰਗਲੀ ਜਾਨਵਰ ਅਜੀਬ ਅਜੀਬ ਕੰਮ ਕਰਦੇ ਵਿਖਾਏ ਗਏ ਸਨ। ਮੁੰਡਿਆਂ ਦਾ ਮਨ ਸਰਕਸ ਦੇਖਣ ਨੂੰ ਲਲਚਾ ਰਿਹਾ ਸੀ। ਪਹਿਲਾ ਸ਼ੋਅ ਰਾਤ ਨੂੰ ਸ਼ੁਰੂ ਹੋਣ ਵਾਲਾ ਸੀ, ਪਰ ਹੈੱਡਮਾਸਟਰ ਸਾਹਿਬ ਨੇ ਮੁੰਡਿਆਂ ਨੂੰ ਉੱਥੇ ਜਾਣ ਤੋਂ ਮਨ੍ਹਾ ਕਰ ਦਿੱਤਾ ਸੀ। ਇਸ਼ਤਿਹਾਰ ਬੜਾ ਹੀ ਆਕਰਸ਼ਕ ਸੀ। ਆ ਗਿਆ ਹੈ, ਆ ਗਿਆ ਹੈ, ਜਿਸ ਸਰਕਸ ਦੀ ਤੁਸੀਂ ਭੁੱਖ ਪਿਆਸ ਭੁੱਲ ਕੇ ਉਡੀਕ ਕਰ ਰਹੇ ਸੀ, ਉਹੀ ਬੰਬਈ ਦੀ ਸਰਕਸ ਆ ਗਈ ਹੈ। ਆਓ ਤੇ ਇਸ ਦਾ ਆਨੰਦ ਲਓ। ਵੱਡੀਆਂ ਵੱਡੀਆਂ ਖੇਡਾਂ ਤੋਂ ਬਿਨਾਂ ਇੱਕ ਖੇਡ ਹੋਰ ਵੀ ਦਿਖਾਈ ਜਾਵੇਗੀ, ਜੋ ਕਿਸੇ ਨੇ ਨਹੀਂ ਦੇਖੀ ਹੋਣੀ ਤੇ ਨਾ ਹੀ ਕਿਸੇ ਨੇ ਸੁਣੀ ਹੋਣੀ। ਮੁੰਡਿਆਂ ਦਾ ਸਾਰਾ ਧਿਆਨ ਸਰਕਸ ਵਿੱਚ ਲੱਗਿਆ ਹੋਇਆ ਸੀ। ਸਾਹਮਣੇ ਕਿਤਾਬਾਂ ਖੋਲ੍ਹ ਕੇ ਜਾਨਵਰਾਂ ਦੀਆਂ ਗੱਲਾਂ ਕਰ ਰਹੇ ਸੀ। ਕਿਸ ਤਰ੍ਹਾਂ ਸ਼ੇਰ ਤੇ ਬੱਕਰੀ ਇੱਕੋ ਭਾਂਡੇ ਵਿੱਚ ਪਾਣੀ ਪੀਣਗੇ, ਇੰਨਾ ਵੱਡਾ ਹਾਥੀ ਸਾਈਕਲ ਤੇ ਕਿਵੇਂ ਬੈਠੇਗਾ, ਸਾਈਕਲ ਦੇ ਵੱਡੇ ਵੱਡੇ ਪਹੀਏ ਹੋਣਗੇ, ਤੋਤਾ ਬੰਦੂਕ ਚਲਾਵੇਗਾ, ਜੰਗਲੀ ਮਨੁੱਖ ਬਾਬੂ ਬਣ ਕੇ ਮੇਜ਼ ਉੱਤੇ ਬੈਠੇਗਾ। ਬਲਦੇਵ ਸਭ ਤੋਂ ਪਿੱਛੇ ਬੈਠਾ ਹੋਇਆ ਆਪਣੀ ਹਿਸਾਬ ਦੀ ਕਾਪੀ ਤੇ ਸ਼ੇਰ ਦੀ ਫੋਟੋ ਬਣਾ ਰਿਹਾ ਸੀ। ਸੋਚ ਰਿਹਾ ਸੀ, ਕੱਲ੍ਹ ਸ਼ਨੀਵਾਰ ਦੀ ਥਾਂ ਜੇ ਐਤਵਾਰ ਹੁੰਦਾ ਤਾਂ ਕਿੰਨਾ ਹੀ ਨਜ਼ਾਰਾ ਆਉਂਦਾ। ਬਲਦੇਵ ਨੇ ਬੜੀ ਮੁਸ਼ਕਲ ਦੇ ਨਾਲ ਕੁਝ ਪੈਸੇ ਇਕੱਠੇ ਕੀਤੇ ਸੀ। ਸੋਚ ਰਿਹਾ ਸੀ ਕਦੋਂ ਛੁੱਟੀ ਹੋਵੇ ਤੇ ਕਦੋਂ ਭੱਜੇ। ਹੈੱਡਮਾਸਟਰ ਸਾਹਿਬ ਦਾ ਹੁਕਮ ਸੁਣ ਕੇ ਉਹਨੂੰ ਗੁੱਸਾ ਆ ਗਿਆ ਸੀ। ਛੁੱਟੀ ਹੁੰਦਿਆਂ ਹੀ ਉਹ ਮੈਦਾਨ ਵਿੱਚ ਆ ਗਿਆ ਤੇ ਮੁੰਡਿਆਂ ਨੂੰ ਕਹਿਣ ਲੱਗਿਆ, ਮੈਂ ਤਾਂ ਜਾਊਂਗਾ, ਜ਼ਰੂਰ ਜਾਊਂਗਾ, ਚਾਹੇ ਕੋਈ ਛੁੱਟੀ ਦੇਵੇ ਜਾਂ ਨਾ ਦੇਵੇ। ਦੂਜੇ ਮੁੰਡੇ ਐਡੇ ਦਲੇਰ ਤਾਂ ਹੈ ਨਹੀਂ ਸੀ, ਕੋਈ ਵੀ ਉਹਦੇ ਨਾਲ ਜਾਣ ਨੂੰ ਤਿਆਰ ਨਾ ਹੋਇਆ। ਬਲਦੇਵ ਹੁਣ ਇਕੱਲਾ ਰਹਿ ਗਿਆ, ਪਰ ਉਹ ਜਿੱਦੀ ਬੜਾ ਸੀ। ਮਨ ਵਿੱਚ ਜੋ ਸੋਚ ਲਿਆ ਉਹਨੂੰ ਪੂਰਾ ਕਰਕੇ ਹਟਦਾ ਸੀ। ਸ਼ਨੀਵਾਰ ਨੂੰ ਹੋਰ ਮੁੰਡੇ ਤਾਂ ਮਾਸਟਰ ਜੀ ਦੇ ਨਾਲ ਖਿੱਦੋ ਖੂੰਡੀ ਖੇਡਣ ਚਲੇ ਗਏ। ਬਲਦੇਵ ਹੌਲੀ ਜਿਹੇ ਖਿਸਕ ਕੇ ਸਰਕਸ ਦੇਖਣ ਚਲਾ ਗਿਆ। ਉੱਥੇ ਪਹੁੰਚ ਕੇ ਉਹਨੇ ਜਾਨਵਰ ਵੇਖਣ ਲਈ 10 ਰੁਪਈਏ ਦਾ ਟਿਕਟ ਖਰੀਦ ਲਿਆ। ਜਾਨਵਰ ਦੇਖਣ ਲੱਗਿਆ। ਇਹਨਾਂ ਜਾਨਵਰਾਂ ਨੂੰ ਦੇਖ ਕੇ ਬਲਦੇਵ ਬਹੁਤ ਖਿਝਿਆ। ਇਹ ਸ਼ੇਰ ਹੈ? ਲੱਗਦਾ ਇਹਨੂੰ ਇੱਕ ਮਹੀਨੇ ਤੋਂ ਮਲੇਰੀਆ ਬੁਖਾਰ ਹੋਇਆ ਹੋਵੇ। ਉਹ ਭਲਾ ਇੰਨਾ ਉੱਚਾ ਕਿਵੇਂ ਕੁੱਦ ਲਏਗਾ ਇਹ? ਤੇ ਆਹ ਸੁੰਦਰਬਨ ਦਾ ਸ਼ੇਰ ਜਿਵੇਂ ਕਿਸੇ ਨੇ ਇਹਦਾ ਖੂਨ ਹੀ ਚੂਸ ਲਿਆ ਹੋਵੇ, ਮੁਰਦੇ ਵਾਂਗ ਪਿਆ। ਵਾਹ ਓਏ ਭਾਲੂਆ, ਓਏ ਭਾਲੂ ਐ ਜਾਂ ਸੂਰ, ਉਹ ਵੀ ਕਾਣਾ, ਜਿਵੇਂ ਮੌਤ ਦੇ ਮੂੰਹ 'ਚੋਂ ਨਿਕਲ ਕੇ ਭੱਜਿਆ ਹੋਵੇ। ਪਰ ਇਹ ਚੀਤਾ ਕੋਈ ਤਗੜਾ ਲੱਗਦਾ ਤੇ ਤਿੰਨ ਟੰਗਾਂ ਵਾਲਾ ਕੁੱਤਾ ਵੀ। ਇਹ ਕਹਿ ਕੇ ਉਹ ਖੂਬ ਹੱਸਿਆ।
ਉਹਦੀ ਇੱਕ ਲੱਤ ਕਿੰਨੇ ਵੱਢੀ ਆ ਓਏ? ਪੂੰਛ ਕੱਟੀ ਵਾਲੇ ਕੁੱਤੇ ਤਾਂ ਕਈ ਵੇਖੇ ਨੇ, ਪਰ ਕੱਟੇ ਪੈਰ ਵਾਲਾ ਕੁੱਤਾ ਪਹਿਲੀ ਵਾਰੀ ਵੇਖਿਆ। ਬਈ ਭੱਜੂ ਕਿਵੇਂ? ਉਹਨੂੰ ਅਫਸੋਸ ਹੋਇਆ ਕਿ ਦੋਸਤਾਂ ਨਾਲ ਖੇਡ ਛੱਡ ਕੇ ਐਵੇਂ ਇੱਥੇ ਆ ਗਿਆ, ਨਾਲੇ ਆਪਣੇ 10 ਰੁਪਈਏ ਗਵਾ ਲਏ। ਇਹੋ ਜਿਹੇ ਜਾਨਵਰਾਂ ਨੂੰ ਤਾਂ ਮੈਂ ਸੁਪਨੇ 'ਚ ਵੀ ਨਾ ਵੇਖਾਂ। ਫੇਰ ਉਹਨੂੰ ਇੱਕ ਵੱਡਾ ਸਾਰਾ ਗੁਬਾਰਾ ਨਜ਼ਰ ਆਇਆ। ਉਹਦੇ ਕੋਲ ਖੜ੍ਹਾ ਇੱਕ ਬੰਦਾ ਉੱਚੀ ਉੱਚੀ ਹਾਕਾਂ ਮਾਰ ਰਿਹਾ ਸੀ, "ਆਓ, ਤੁਰੇ ਆਓ, ਤੁਰੇ ਆਓ, 5 ਰੁਪਈਆਂ ਦੇ ਵਿੱਚ ਆਕਾਸ਼ ਦੀ ਸੈਰ ਕਰ ਲਓ।" ਅਜੇ ਉਹ ਵੇਖ ਹੀ ਰਿਹਾ ਸੀ, ਅਚਾਨਕ ਚੀਤੇ ਦੀ ਆਵਾਜ਼ ਸੁਣ ਕੇ ਉਹ ਘਾਬਰ ਗਿਆ। ਪਿੱਛੇ ਘੁੰਮ ਕੇ ਦੇਖਿਆ ਤੇ ਡਰ ਨਾਲ ਉਹਦਾ ਦਿਲ ਕੰਬਿਆ। ਉਹ ਚੀਤਾ ਪਤਾ ਨਹੀਂ ਕਿਵੇਂ ਪਿੰਜਰੇ 'ਚੋਂ ਨਿਕਲ ਕੇ ਉਹਦੇ ਵੱਲ ਭੱਜਿਆ ਆ ਰਿਹਾ ਸੀ। ਬਲਦੇਵ ਅੱਬੜਵਾਹੇ ਦੌੜਿਆ। ਇਸੇ ਦਰਮਿਆਨ ਇੱਕ ਤਮਾਸ਼ਾ ਹੋਰ ਹੋ ਗਿਆ। ਇਧਰੋਂ ਚੀਤਾ ਗੁਬਾਰੇ ਵੱਲ ਭੱਜਿਆ। ਜਿਹੜਾ ਆਦਮੀ ਗੁਬਾਰੇ ਦੀ ਰੱਸੀ ਫੜੀ ਖੜ੍ਹਾ ਸੀ, ਉਹਨੇ ਚੀਤੇ ਨੂੰ ਆਪਣੇ ਵੱਲ ਆਉਂਦੇ ਵੇਖ ਦੌੜਨਾ ਸ਼ੁਰੂ ਕਰਤਾ। ਬਲਦੇਵ ਨੂੰ ਤਾਂ ਕੁਝ ਨਾ ਸੁੱਝਿਆ। ਉਹ ਭੱਜ ਕੇ ਗੁਬਾਰੇ ਤੇ ਚੜ੍ਹ ਗਿਆ। ਚੀਤਾ ਵੀ ਉਹਨੂੰ ਫੜਨ ਦੀ ਤਾਕ ਵਿੱਚ ਗੁਬਾਰੇ ਉੱਤੇ ਜਾ ਚੜ੍ਹਿਆ। ਰੱਸੀ ਛੁੱਟਦਿਆਂ ਸਾਰ ਗੁਬਾਰਾ ਉੱਤੇ ਉੱਡਣ ਲੱਗ ਪਿਆ। ਬਲਦੇਵ ਤੇ ਚੀਤਾ ਦੋਹੇਂ ਜਣੇ ਉੱਪਰ ਜਾਣ ਲੱਗ ਪਏ। ਦੇਖਦੇ ਦੇਖਦੇ ਗੁਬਾਰਾ ਲੰਮੇ ਉੱਚੇ ਖਜੂਰ ਦੇ ਰੁੱਖਾਂ ਦੇ ਬਰਾਬਰ ਜਾ ਪਹੁੰਚਿਆ। ਬਲਦੇਵ ਨੇ ਇੱਕ ਵੇਰਾ ਹੇਠਾਂ ਵੇਖਿਆ ਤੇ ਲੋਕ ਉੱਚੀ ਉੱਚੀ ਉਹਨੂੰ ਬਚਣ ਦੇ ਉਪਾਅ ਦੱਸ ਰਹੇ ਸੀ। ਬਲਦੇਵ ਦੇ ਤਾਂ ਹੋਸ਼ ਉੱਡੇ ਪਏ ਸੀ। ਉਹਨੂੰ ਕੁਝ ਵੀ ਸੁਣ ਨਹੀਂ ਸੀ ਰਿਹਾ। ਕੋਈ ਵੀ ਗੱਲ ਉਹਨੂੰ ਸਮਝ ਨਹੀਂ ਸੀ ਆ ਰਹੀ। ਜਿਵੇਂ ਜਿਵੇਂ ਗੁਬਾਰਾ ਉੱਤੇ ਜਾ ਰਿਹਾ ਸੀ, ਚੀਤੇ ਦੀ ਵੀ ਜਿਵੇਂ ਜਾਨ ਨਿਕਲਦੀ ਜਾ ਰਹੀ ਸੀ। ਉਹਨੂੰ ਵੀ ਸਮਝ ਨਹੀਂ ਸੀ ਆ ਰਿਹਾ ਕਿ ਉਹਨੂੰ ਉੱਪਰ ਕੌਣ ਲਿਜਾ ਰਿਹਾ। ਉਹ ਚਾਹੁੰਦਾ ਤਾਂ ਬਲਦੇਵ ਨੂੰ ਤਾਂ ਬੜੀ ਆਰਾਮ ਨਾਲ ਖਾ ਲੈਂਦਾ, ਪਰ ਹੁਣ ਤਾਂ ਉਹਨੂੰ ਆਪਣੀ ਜਾਨ ਦਾ ਫਿਕਰ ਪਿਆ ਸੀ। ਆਖਰ ਉਹ ਇੰਨਾ ਡਰ ਗਿਆ, ਤਿਲਕ ਕੇ ਸਿਰ ਪਰਨੇ ਥੱਲੇ ਜ਼ਮੀਨ ਤੇ ਜਾ ਡਿੱਗਿਆ ਤੇ ਡਿੱਗਦਿਆਂ ਸਾਰ ਉਹਦੀਆਂ ਹੱਡੀਆਂ ਪਸਲੀਆਂ ਚੂਰ-ਚੂਰ ਹੋ ਗਈਆਂ। ਹੁਣ ਤੱਕ ਤਾਂ ਬਲਦੇਵ ਨੂੰ ਚੀਤੇ ਦਾ ਡਰ ਸੀ, ਪਰ ਹੁਣ ਇਹ ਫਿਕਰ ਸੀ ਗੁਬਾਰਾ ਉਹਨੂੰ ਲਿਜਾ ਕਿੱਥੇ ਰਿਹਾ। ਇੱਕ ਵਾਰ ਘੰਟਾ ਘਰ ਮੀਨਾਰ ਤੇ ਚੜ੍ਹਿਆ ਸੀ ਉਹ, ਤੇ ਉੱਪਰੋਂ ਥੱਲੇ ਦਿਖਦੇ ਹੋਏ ਲੋਕ ਨਿੱਕੇ ਨਿੱਕੇ ਖਿਡੌਣਿਆਂ ਵਰਗੇ ਲੱਗਦੇ ਸੀ, ਪਰ ਹੁਣ ਤਾਂ ਉਹ ਉਹਨਾਂ ਤੋਂ ਕਾਫ਼ੀ ਉੱਚਾ ਜਾ ਚੁੱਕਾ ਸੀ। ਅਚਾਨਕ ਉਹਨੂੰ ਯਾਦ ਆਈ, ਉਹਨੇ ਕਿਸੇ ਕਿਤਾਬ ਵਿੱਚ ਪੜ੍ਹਿਆ ਸੀ, ਗੁਬਾਰੇ ਦਾ ਮੂੰਹ ਖੋਲ੍ਹ ਦੇਣ ਦੇ ਨਾਲ ਉਹਦੀ ਗੈਸ ਨਿਕਲ ਜਾਂਦੀ ਹੈ ਤੇ ਗੁਬਾਰਾ ਹੇਠਾਂ ਆ ਜਾਂਦਾ। ਪਰ ਇਹ ਪਤਾ ਨਹੀਂ ਸੀ ਕਿ ਮੂੰਹ ਹੌਲੀ-ਹੌਲੀ ਖੋਲ੍ਹਣਾ ਚਾਹੀਦਾ। ਉਹਨੇ ਗੁਬਾਰੇ ਦਾ ਮੂੰਹ ਇੱਕਦਮ ਖੋਲ੍ਹ ਦਿੱਤਾ। ਗੁਬਾਰਾ ਤੇਜ਼ੀ ਨਾਲ ਹੇਠਾਂ ਆਉਣ ਲੱਗ ਪਿਆ। ਜਦੋਂ ਜ਼ਮੀਨ ਥੋੜ੍ਹੀ ਜਿਹੀ ਉਚਾਈ ਤੇ ਆ ਗਿਆ, ਉਹਨੇ ਹੇਠਾਂ ਵੱਲ ਵੇਖਿਆ, ਦਰਿਆ ਵਹਿ ਰਿਹਾ ਸੀ। ਉਹ ਰੱਸੀ ਨੂੰ ਛੱਡ ਕੇ ਦਰਿਆ ਵਿੱਚ ਕੁੱਦ ਪਿਆ। ਫਿਰ ਦਰਿਆ 'ਚੋਂ ਤੈਰ ਕੇ ਬਾਹਰ ਆ ਗਿਆ।
ਇਹ ਕਹਾਣੀ ਸਾਨੂੰ ਸਿੱਖਿਆ ਦਿੰਦੀ ਹੈ ਵੀ ਜੇ ਮੁਸ਼ਕਲ ਆ ਜਾਵੇ ਤਾਂ ਬੰਦੇ ਨੂੰ ਆਪਣੇ ਹੋਸ਼ ਹਵਾਸ ਕਾਇਮ ਰੱਖਣੇ ਚਾਹੀਦੇ ਹੈ ਤੇ ਉਹ ਉਹਨਾਂ ਕਰਕੇ ਹੀ ਉਹ ਦਿਮਾਗ ਵਰਤ ਕੇ ਉਸ ਮੁਸ਼ਕਲ ਵਿੱਚੋਂ ਬਾਹਰ ਆ ਸਕਦਾ ਹੈ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।